ਸਾਰੇ ਇੱਕ ਦੂਜੇ ਨੂੰ ਕਰ ਲੈਂਦੇ ਸ਼ੇਅਰ।
ਰੋਲ ਜੀ।
ਹਾਂਜੀ ਭਾਈ।
ਹਾਂਜੀ, ਕੀ ਮਾਮਲਾ ਹੈ ਜੀ ਸਾਰਾ ਮੈਡਮ?
ਗੱਡੀ ਬਾਈ ਕੀ ਕਰਦੇ?
ਇਹ ਇੱਕ ਐਕਸੀਡੈਂਟ ਹੋਇਆ ਸੀਗਾ ਆਪਣੇ ਵਾਈਪੀਐਸ ਏਰੀਏ ਦੇ ਵਿੱਚ, ਜਿਹਦੇ ਵਿੱਚ ਤਿੰਨ ਮੈਡੀਕਲ ਸਟੂਡੈਂਟਸ ਆਪਣੀ ਐਕਟਿਵਾ ਤੇ ਜਾ ਰਹੀਆਂ ਸੀ, ਜਿਹਦੇ ਵਿੱਚੋਂ ਇੱਕ ਲੜਕੀ ਦੀ ਜਿਹੜੀ ਹੈ ਡੈਥ ਹੋ ਗਈ ਸੀਗੀ। ਇਹ ਥਰਡ ਈਅਰ ਦੀਆਂ ਸਟੂਡੈਂਟ ਨੇ ਤੇ ਜਿਹਦੇ ਵਿੱਚ ਇੱਕ ਲੜਕੀ ਡਾਕਟਰ ਮੀਨਾਕਸ਼ੀ ਦੀ ਡੈਥ ਹੋਈ ਹੈ, ਪਾਤੜਾਂ ਨੂੰ ਬਿਲੋਂਗ ਕਰਦੇ ਸੀ ਉਹ। ਤੇ ਇਹਦੇ ਰਿਗਾਰਡਿੰਗ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਸੀ, ਜਿਹਦੇ ਵਿੱਚ ਸਾਨੂੰ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਇਹ ਇੱਕ ਥਾਰ ਰੌਕਸ ਗੱਡੀ ਦੇ ਨਾਲ ਐਕਸੀਡੈਂਟ ਹੋਇਆ ਸੀ, ਜਿਹੜੀ ਗੱਡੀ ਨੂੰ ਸਰਚ ਆਊਟ ਕਰਨ ਤੋਂ ਬਾਅਦ ਹੁਣ ਜਿਹੜਾ ਦੋਸ਼ੀ ਹੈ ਉਹਨੂੰ ਅਸੀਂ ਪੁਲਿਸ ਜਾਬਤਾ ਦੇ ਮੁਤਾਬਕ ਅਰੈਸਟ ਕਰ ਲਿਆ।
ਕੌਣ ਹੈ, ਕੌਣ ਹੈ ਜੀ?
ਉਹ ਲੜਕੀ ਡਰਾਈਵ ਕਰ ਰਹੀ ਸੀ, ਲੋਕਲ ਪਟਿਆਲਾ ਨੂੰ ਹੀ ਬਿਲੋਂਗ ਕਰਦੇ ਨੇ।
ਅੱਛਾ ਜੀ।
ਮੈਡਮ, ਇਹ ਵੀ ਕਿਹਾ ਜਾ ਰਿਹਾ ਕਿ ਜਦੋਂ ਇਹ ਹਾਦਸਾ ਵਾਪਰਿਆ ਉਸ ਸਮੇਂ ਕੋਈ ਜਿਹੜਾ ਅ, ਜਿਹੜੀ ਚਸ਼ਮਦੀਦ ਗਵਾਹ ਸੀ, ਉਹਨਾਂ ਨੂੰ ਇਨਵੈਸਟੀਗੇਸ਼ਨ ਦੇ ਵਿੱਚ ਪਾਰਟ ਬਣਾਇਆ ਗਿਆ?
ਹਾਂਜੀ, ਬਿਲਕੁਲ ਬਣਾਇਆ ਗਿਆ ਜੀ।
ਦੋ ਜਾਣੇ ਸੀ ਇਹ- ਇਹ ਮੇਰੇ ਖਿਆਲ ਨਾਲ।
ਹਾਂਜੀ, ਦੋ ਜਾਣੇ ਸੀਗੇ, ਇੱਕ ਉਹਦਾ ਬ੍ਰਦਰ ਖੁਦ ਵੀ ਆ ਰਿਹਾ ਸੀਗਾ, ਥੋੜੀ ਦੂਰੀ ਤੇ ਸੀ, ਇੱਕ ਉਹ ਨੇ, ਇੱਕ ਹੋਰ ਹੈਗੇ ਨੇ ਡਾਕਟਰ।
ਕਿਹੜੀਆਂ ਧਾਰਾਵਾਂ ਦੇ ਤਹਿਤ ਕੇਸ ਦਰਜ ਕੀਤਾ ਮੈਮ?
ਇਹ ਵੱਖ-ਵੱਖ ਐਕਸੀਡੈਂਟ ਦੀਆਂ ਧਾਰਾਵਾਂ ਤੇ ਹੋਰ ਧਾਰਾਵਾਂ ਹੈਗੀਆਂ ਜਿਨ੍ਹਾਂ ਦੇ ਅਧੀਨ ਕੇਸ ਦਰਜ ਕੀਤਾ ਗਿਆ।
ਪਰਿਵਾਰਕ ਮੈਂਬਰਾਂ ਵੱਲੋਂ ਕਿਸ ਤਰ੍ਹਾਂ ਦਾ ਅਪਰੋਚ ਕੀਤਾ ਪੁਲਿਸ ਨੂੰ?
ਗੱਡੀ ਤੇ।
ਪਰਿਵਾਰਕ ਮੈਂਬਰਾਂ ਨੂੰ ਅਸੀਂ ਦੱਸ ਦਿੱਤਾ ਕਿ ਤਫਤੀਸ਼ ਚੱਲ ਰਹੀ ਹੈ, ਬਾਕੀ ਉਹਨਾਂ ਨੂੰ ਪੂਰਾ ਇਨਸਾਫ ਮਿਲੇਗਾ।
ਮੈਡਮ, ਲੱਗਦਾ ਕਿ ਜਦੋਂ ਅਜਿਹੇ ਹਾਦਸੇ ਵਾਪਰਦੇ ਆ ਤਾਂ ਲੋਕ ਅਕਸਰ ਹਾਦਸੇ ਜਦੋਂ ਇਨਸੀਡੈਂਟ ਵਾਪਰਦਾ ਹੈ, ਉਸ ਤੋਂ ਬਾਅਦ ਭੱਜ ਜਾਂਦੇ ਆ।
ਹੂੰ
ਭੱਜਣ ਦੀ ਇੱਕ ਅ, ਜਦੋਂ ਅਜਿਹੀ ਕੋਸ਼ਿਸ਼ ਦੇ ਵਿੱਚ ਹੁੰਦੇ ਆ, ਲੱਗਦਾ ਕਿ ਉਹਨਾਂ ਨੇ ਕੋਈ ਅਜਿਹੀ ਚੁਸਤ ਚਲਾਕੀ ਦੇ ਨਾਲ ਆਪਣੇ ਆਪ ਨੂੰ ਜ਼ਿਆਦਾ ਕਲੇਵਰ ਲੋਕ ਮੰਨਦੇ ਆ ਆਪਣੇ ਆਪ ਨੂੰ?
ਇਹ ਸਵਾਲ ਦੇ ਵਿੱਚ ਮੈਂ ਤੁਹਾਨੂੰ ਕਲੀਅਰ ਇੱਕ ਚੀਜ਼ ਇੱਥੇ ਦੱਸਣਾ ਚਾਹੁੰਦੀ ਹਾਂ ਕਿ ਆਪਣਾ ਜਿਹੜਾ ਸਿਸਟਮ ਇਸ ਟਾਈਮ ਚੱਲ ਰਿਹਾ ਮੌਜੂਦਾ, ਇਹਦੇ ਵਿੱਚ ਪਬਲਿਕ ਇੰਨੀ ਕੁ ਭੜਕ ਜਾਂਦੀ ਹੈ ਮੌਕੇ ਤੇ, ਜੇ ਹੁਣ ਐਕਸੀਡੈਂਟ ਕਰਨ ਵਾਲਾ ਜੇ ਤਾਂ ਉਹ ਰੁਕਦਾ ਤਾਂ ਉਹਦੀ ਪਿਟਾਈ ਹੁੰਦੀ ਹੈ।
ਹੂੰ
ਠੀਕ ਹੈ, ਕੋਆਪਰੇਟ ਕੋਈ ਅੰਡਰਸਟੈਂਡਿੰਗ ਨਾਮ ਦੀ ਕੋਈ ਚੀਜ਼ ਹੈ ਨਹੀਂ ਸੜਕਾਂ ਤੇ, ਵਾਇਲੇਸ਼ਨ ਹੁੰਦੀ ਹੈ। ਜੇ ਉਹ ਜਾਂਦਾ ਤਾਂ ਮਤਲਬ ਉਹ ਤਾਂ ਚਲੋ ਅਸੀਂ ਰਾਊਂਡ ਅਪ ਕਰ ਹੀ ਲੈਂਦੇ ਹਾਂ, ਦੋਸ਼ੀ ਤਾਂ ਉਹ ਹੁੰਦਾ ਹੀ ਹੈ ਮੌਕੇ ਦਾ।
ਅ,
ਮੈਮ, ਜਦੋਂ ਇਹ ਹਾਦਸਾ ਵਾਪਰਦਾ ਹੈ, ਉਹ ਕਲਾਸਿਸ ਅਟੈਂਡ ਕਰਕੇ ਆ ਰਹੀਆਂ ਸੀਗੀਆਂ, ਜਿਸ ਵੱਲੋਂ ਲੜਕੀ ਵੱਲੋਂ ਕੀਤਾ ਗਿਆ, ਕਿ ਉਹ ਨਸ਼ੇ ਵਿੱਚ ਸੀ?
ਹੂੰ
ਕਿਸ ਤਰ੍ਹਾਂ ਦਾ ਕੋਈ ਨਸ਼ਾ ਕੀਤਾ ਹੋਇਆ ਸੀ ਉਹਨੇ?
ਇਹ ਗੱਲ ਹਲੇ ਕੋਈ ਕਲੀਅਰ ਨਹੀਂ ਹੋਈ ਹੈਗੀ ਜੀ, ਨਾ ਇਹਦੇ ਬਾਰੇ ਸਾਡੇ ਕੋਲ ਕੋਈ ਇੱਦਾਂ ਦੀ ਗੱਲ ਆਈ ਹੈ ਜੀ ਸਾਹਮਣੇ।
ਮੈਡਮ, ਅਕਸਰ ਜਿਹੜੇ ਮੈਡੀਕਲ ਦੇ ਸਟੂਡੈਂਟ ਆ, ਅਸੀਂ ਅਕਸਰ ਦੇਖਦੇ ਹਾਂ ਕਿ ਰਾਤ ਨੂੰ ਜਦੋਂ ਇਹ ਨਿਕਲਦੇ ਆ ਜਾਂ ਕਲਾਸਿਸ ਤੋਂ ਬਾਅਦ ਵੀ ਜ਼ਿਆਦਾ ਅ, ਜਿਵੇਂ ਪਰੌਂਠਾ ਮਾਰਕੀਟ ਦੇ ਆਸ-ਪਾਸ ਹੁੰਦੇ ਆ ਜਾਂ ਘੁੰਮਣ ਜਾਂਦੇ ਆ, ਲੱਗਦਾ ਨਹੀਂ ਕਿ ਅਜਿਹੀ ਜਦੋਂ ਹਾਦਸੇ ਵਾਪਰਦੇ ਆ ਤਾਂ ਅ- ਇਹਨਾਂ ਹਾਦਸਿਆਂ ਵਿੱਚ ਜਿਹੜੀ ਜਾਨ ਚਲੇ ਜਾਂਦੀ ਹੈ, ਇੱਕ ਅਜਿਹਾ ਘਾਟਾ ਜਿਹੜਾ ਪਰਿਵਾਰ 'ਚ ਨਾ ਪੂਰਾ ਹੁੰਦਾ ਤੇ ਅ, ਅ, ਕਿਤੇ ਨਾ ਕਿਤੇ ਉਹ ਰਾਤ ਨੂੰ ਅਜਿਹੀ ਕੋਈ ਪੁਲਿਸ ਵੱਲੋਂ ਵੀ ਟਰੈਪ ਲਗਾਇਆ ਜਾਂਦਾ ਕੋਈ?
ਹੂੰ ਹੂੰ ਨਹੀਂ, ਐਜ਼ ਸੱਚ ਕੁਛ ਇੱਦਾਂ ਦੀ ਹੈ ਨਹੀਂ ਗੀ, ਬਟ ਜਿਹੜੇ ਹੁਣ ਸਟੂਡੈਂਟਸ ਹੈ ਇਹਨਾਂ ਦੇ ਪ੍ਰੈਕਟੀਕਲਸ ਦੇਰ ਰਾਤ ਤੱਕ ਚੱਲਦੇ ਨੇ, ਕਿਉਂਕਿ ਇਹਨਾਂ ਦੀ ਜਿਹੜੀ ਮੈਡੀਕਲ ਪੜ੍ਹਾਈ ਚੱਲ ਰਹੀ ਹੈ ਉਹਦੇ ਵਿੱਚ ਜੋ ਇਹਨਾਂ ਦੀ ਪ੍ਰੈਕਟੀਕਲਸ ਹੁੰਦੇ ਨੇ, ਵਾਈਵਾ ਹੁੰਦਾ, ਉਹ ਕਾਫੀ ਲੇਟ ਨਾਈਟਸ ਤੱਕ ਚੱਲਦਾ।
ਇਹਦੇ ਵਿੱਚ ਮੈਂ ਇੱਥੇ ਰਿਕੁਐਸਟ ਕਰਨਾ ਚਾਹੂੰਗੀ ਮੈਡੀਕਲ ਕਾਲਜ ਦੇ ਜਿਹੜੇ ਪ੍ਰਬੰਧਕ ਕਮੇਟੀ ਨੂੰ ਵੀ ਕਿ ਇਹਦੇ ਰਿਗਾਰਡਿੰਗ ਬੱਚਿਆਂ ਨੂੰ ਵੀ ਉੱਥੇ ਰਹਿਣ ਦਾ ਪ੍ਰਬੰਧ ਕੀਤਾ ਜਾਵੇ ਮੌਕੇ ਦਾ, ਜਿਹੜੀਆਂ ਲੇਟ ਨਾਈਟਸ ਇਹਨਾਂ ਦੀ ਖਤਮ ਹੁੰਦੀਆਂ ਨੇ ਡਿਊਟੀਆਂ।
ਥਾਰ ਗੱਡੀ ਮੈਡਮ ਕਿੰਨੇ ਕੁ ਬੰਦੇ ਸੀ?
ਮੈਡਮ, ਮੁੱਢਲੀ ਮੁੱਢਲੀ ਜਾਂਚ ਦੇ ਵਿੱਚ ਕੀ ਸਬੂਤ ਸਾਹਮਣੇ, ਕਿਉਂਕਿ ਸੀਸੀਟੀਵੀ ਫੁਟੇਜ ਹੈ ਜਾਂ ਜਿਹੜੇ ਇੰਜਰਡ ਹੋਏ ਸੀ ਉਹ ਵਿਦਿਆਰਥਣ ਦੇ ਬਿਆਨ ਨੇ, ਕੀ ਮੁੱਢਲੀ ਜਾਂਚ ਦੇ ਵਿੱਚ?
ਇਹ ਜੀ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ। ਅਸੀਂ ਇਨਵੈਸਟੀਗੇਸ਼ਨ।
ਥਾਰ ਗੱਡੀ 'ਚ ਮੈਡਮ ਕਿੰਨੇ ਕੁ ਬੰਦੇ ਸੀ?
ਥਾਰ ਗੱਡੀ ਦੇ ਵਿੱਚ ਦੋ ਬੰਦੇ ਸੀਗੇ।
ਦੋਨੋਂ ਲੇਡੀ ਸੀ ਜਾਂ?
ਨਹੀਂ, ਦੂਸਰੇ ਜੈਂਟ ਸੀਗੇ।
ਅੱਛਾ ਜੀ, ਤੇ ਪਰਚਾ ਦੋਨਾਂ ਤੇ ਹੋਇਆ ਕਿ ਇੱਕ ਤੇ ਹੀ?
ਮੈਡਮ, ਜਿਹੜੇ ਜਿਹੜੇ ਆਪਾਂ ਜਸ਼ਨਦੀਪ ਦੇ ਗਵਾਹਾਂ ਦੀ ਗੱਲ ਕਰ ਰਹੇ ਹਾਂ, ਉਹਨਾਂ ਨੇ ਕੋਈ ਦੱਸਿਆ ਕਿ ਅ, ਹਾਦਸਾ ਕਿਸ ਤਰ੍ਹਾਂ ਵਾਪਰ ਗਿਆ, ਅਚਨਚੇਤ ਕਿਵੇਂ, ਕਿਸ ਤਰ੍ਹਾਂ ਹੈਪਨਿੰਗ ਹੋ ਗਈ ਹੈ?
ਅਸਲ ਦੇ ਵਿੱਚ ਐਕਸੀਡੈਂਟ ਹੈ ਜੀ ਇਹ। ਐਕਸੀਡੈਂਟ ਤਾਂ ਸਡਨ ਹੋ ਜਾਂਦਾ, ਕੋਈ ਵੀ ਇੰਟੈਂਸ਼ਨਲੀ ਤਾਂ ਹੁੰਦਾ ਨਹੀਂ ਹੈ।
ਹੂੰ।
ਐਕਸੀਡੈਂਟ ਇਹ ਕੇਸ ਹੈਗਾ, ਤੇਜ਼ ਰਫ਼ਤਾਰ ਦੇ ਨਾਲ ਵਹੀਕਲ ਆ ਰਹੇ ਸੀ, ਆਪਸ ਦੇ ਵਿੱਚ ਉਹ ਅਚਨਚੇਤ ਟੱਕਰ ਗਏ, ਟੱਕਰ ਹੋ ਗਈ, ਉਹਦੇ ਨਾਲ ਐਕਸੀਡੈਂਟ ਹੋ ਗਿਆ।
ਅ,
ਕਿੰਨੇ ਲੋਕਾਂ ਦੀ ਗ੍ਰਿਫਤਾਰੀ ਪਈ ਹੈ ਮੈਡਮ ਇਹਦੇ 'ਚ?
ਇਹਦੇ ਵਿੱਚ ਇੱਕ ਸਿੰਗਲ ਲੜਕੀ ਦੀ ਜਿਹੜੀ ਡਰਾਈਵਰ ਹੈ, ਉਹਦੀ ਹੀ ਗ੍ਰਿਫਤਾਰੀ ਹੋਈ।
ਕਿਹੜੀਆਂ ਧਾਰਾਵਾਂ ਜਿਹੜੀਆਂ ਮੈਂਸ਼ਨ ਕੀਤੀਆਂ ਨੇ?
ਇਹਦੇ ਵਿੱਚ ਬੀਐਨਐਸ ਦੇ ਅੰਡਰ ਪਰਚਾ ਦਿੱਤਾ, ਵੱਖ-ਵੱਖ ਧਾਰਾਵਾਂ ਲੱਗੀਆਂ ਹੋਈਆਂ ਨੇ ਜੀ ਐਕਸੀਡੈਂਟ ਦੀਆਂ।
ਕਿਸ ਤਰ੍ਹਾਂ ਦੀ ਅਪੀਲ ਕਰਨਾ ਚਾਹੋਗੇ ਕਿ ਅਜਿਹੇ ਹਾਦਸੇ ਨਾ ਵਾਪਰਨ ਤਾਂ ਅ,
ਇਹਦੇ ਵਿੱਚ ਕੀ ਹੈ ਕਿ ਆਪਾਂ ਜਿਹੜੇ ਰੋਡ ਸੇਫਟੀ ਰੂਲਸ ਨੇ ਉਹਨਾਂ ਨੂੰ ਫੋਲੋ ਕਰੋ ਤੇ ਆਪਣੀ ਅਵੇਅਰਨੈਸ ਹੀ ਇੱਕ ਆਪਣੀ ਸੇਫਟੀ ਹੈ। ਆਪਣੀ ਅਵੇਅਰਨੈਸ ਦੇ ਨਾਲ ਡਰਾਈਵਿੰਗ ਕਰੋ। ਰਾਤ ਟਾਈਮ ਤਾਂ ਆਪਾਂ ਨੂੰ ਅਵੇਅਰ, ਅੱਜ ਕੱਲ੍ਹ ਧੁੰਦ ਦਾ ਟਾਈਮ ਹੈ, ਜ਼ਿਆਦਾ ਅਵੇਅਰ ਹੋ ਕੇ ਡਰਾਈਵ ਕਰਨ ਦੀ ਲੋੜ ਹੈ। ਤੇ ਬੱਚਿਆਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦੀ ਹਾਂ, ਜਿਹੜੀ ਯੰਗ ਯੂਥ ਹੈ ਉਹ ਰੈਸ਼ ਡਰਾਈਵਿੰਗ ਇੱਕ ਫੈਸ਼ਨ ਬਣਾ ਲਿਆ ਬੱਚਿਆਂ ਨੇ। ਉਹ ਕਾਈਂਡਲੀ ਪੇਰੈਂਟਸ ਵੀ ਇਸ ਚੀਜ਼ ਨੂੰ ਬੱਚਿਆਂ ਨੂੰ, ਮਤਲਬ ਪੇਰੈਂਟਸ ਦਾ ਵੀ ਇਹਦੇ ਵਿੱਚ ਡਿਊਟੀ ਬਣਦੀ ਹੈ ਕਿ ਬੱਚਿਆਂ ਨੂੰ ਕੋਈ ਵੀ ਵਹੀਕਲ ਜਦੋਂ ਆਪਾਂ ਲੈ ਕੇ ਦਿੰਦੇ ਆ, ਚਾਹੇ ਟੂ ਵੀਲਰ ਹੈ ਚਾਹੇ ਫੋਰ ਵੀਲਰ ਹੈ, ਉਹ ਆਪਣੇ ਬੱਚਿਆਂ ਨੂੰ ਗਾਈਡਲਾਈਨਸ ਦੇਣ ਕਿ ਜਿਹੜੀ ਹੈ ਡਰਾਈਵਿੰਗ ਅਵੇਅਰ ਹੋ ਕੇ ਤੇ ਸਲੋ ਡਰਾਈਵਿੰਗ ਕੀਤੀ ਜਾਵੇ।
ਮੈਡਮ, ਜਿਹੜੇ ਇਹਨਾਂ ਦੇ ਪ੍ਰੋਟੈਸਟ ਤੋਂ ਬਾਅਦ ਹੀ ਪੁਲਿਸ ਕਿਤੇ ਨਾ ਕਿਤੇ ਹਰਕਤ ਦੇ ਵਿੱਚ ਆਈ ਹੈ, ਕਿਉਂਕਿ ਇੰਨੇ ਦਿਨਾਂ ਘ- ਘਟਨਾ ਹੋਣ ਤੋਂ ਬਾਅਦ ਹੁਣ ਗ੍ਰਿਫਤਾਰੀ ਹੁੰਦੀ ਹੈ, ਇਹਦਾ ਕੀ ਕਾਰਨ
ਮੈਡਮ
ਇਹ ਇਹ ਐਜ਼ ਸੱਚ ਇਹ ਰਿਊਮਰਸ ਨੇ ਜੀ।
ਹੈ?
ਸਾਡੀ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਉਸੇ ਦਿਨ ਤੋਂ ਚੱਲ ਰਹੀ ਹੈ। ਜੋ ਵੀ ਇਹ ਗੱਲਾਂ ਨੇ ਇਹ ਬਨਾਵਟੀ ਗੱਲਾਂ ਨੇ, ਐਜ਼ ਸੱਚ ਕੁਛ ਨਹੀਂ ਹੈ। ਅਸੀਂ ਪ੍ਰੋਪਰ ਇਨ ਟਾਈਮ ਆਪਣੀ ਇਨਵੈਸਟੀਗੇਸ਼ਨ ਕੀਤੀ।
ਮੈਡਮ ਇੱਕ ਹੋਰ ਚੀਜ਼ ਦੇਖਣ ਨੂੰ ਆਉਂਦੀ ਹੈ ਕਿ ਅ, ਕਾਲਜਾਂ ਦੇ ਵਿੱਚ ਮਾਪਿਆਂ ਵੱਲੋਂ ਬੱਚੇ ਭੇਜੇ ਜਾਂਦੇ ਆ ਪੜ੍ਹਨ ਲਈ, ਉਹਨਾਂ ਵੱਲੋਂ ਐਕਟਿਵਾ ਯੂਜ਼ ਕੀਤੇ ਜਾਂਦੇ ਆ, ਵਾਹਨ ਯੂਜ਼ ਕੀਤੇ ਜਾਂਦੇ ਆ ਅਲੱਗ-ਅਲੱਗ, ਪਰ ਉਹ ਜਿਹੜੇ ਵਾਹਨ ਯੂਜ਼ ਕਰਦੇ ਆ ਜ਼ਿਆਦਾਤਰ ਕੋਲ ਤਾਂ ਲਾਇਸੈਂਸ ਹੀ ਨਹੀਂ ਹੈਗਾ ਲੇਡੀਜ਼ ਕੋਲੇ। ਤੁਸੀਂ ਵੇਖਿਆ ਹੋਣਾ ਕਿ ਚਾਹੇ ਉਹ ਕਾਰ ਡਰਾਈਵ ਕਰ ਰਹੀਆਂ ਨੇ, ਚਾਹੇ ਉਹ ਐਕਟਿਵਾ ਡਰਾਈਵ ਕਰ ਰਹੀਆਂ ਨੇ,
ਕੁਝ ਦਿਨ ਪਹਿਲਾਂ
ਉਹ ਉਹੀ
ਤਾਂ ਲੇਡੀਜ਼
ਪਟਿਆਲਾ ਦੇ ਡੈਂਟਲ ਕਾਲਜ ਵਿੱਚ ਤਿੰਨ ਵਿਦਿਆਰਥਣਾਂ ਜਿਹੜੀਆਂ ਕਿ ਲੈਬ ਦੇ ਵਿੱਚ ਕੰਮ ਕਰਕੇ ਆ ਰਹੀਆਂ ਹੁੰਦੀਆਂ ਨੇ, ਤਾਂ ਇੱਕ ਗੱਡੀ ਨਾਲ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ ਹੈ, ਜਿਹਦੇ ਵਿੱਚ ਬੜੀ ਇੱਕ ਦੁਰਭਾਗਪੂਰਨ ਕਹਾਣੀ ਹੈ ਕਿ ਉਹਦੇ ਵਿੱਚ ਮੀਨਾਕਸ਼ੀ ਨਾਮ ਦੀ ਜਿਹੜੀ ਛਾਤਰਾ ਦੇ ਨਾਲ ਉਹਨਾਂ ਦੀ ਹੈ ਤੇ ਉਹਨਾਂ ਦੀ ਡੈਥ ਹੋ ਜਾਂਦੀ ਹੈ।
ਅਸੀਂ ਮੈਸੇਜ ਦੇ ਰਹੇ ਹਾਂ ਕਿ ਜਿਹੜੇ ਵੀ ਵਹੀਕਲਸ ਬੱਚਿਆਂ ਨੂੰ ਉਹਨਾਂ ਦੀ ਫੈਸਿਲਿਟੀ ਦੇ ਲਈ ਪ੍ਰੋਵਾਈਡ ਕਰਾਏ ਜਾ ਰਹੇ ਨੇ ਪੇਰੈਂਟਸ ਤੋਂ, ਉਹ ਵਹੀਕਲਸ ਦੇਣਾ ਵੀ ਚਲੋ ਇੱਕ ਨੈਸੈਸਿਟੀ ਹੈ, ਬਟ ਇਹ ਓਨਲੀ ਸਿਰਫ ਟ੍ਰੈਫਿਕ ਪੁਲਿਸ ਜਾਂ ਹੋਰ ਪੁਲਿਸ ਦੀ ਡਿਊਟੀ ਨਹੀਂ ਹੈ ਕਿ ਮਤਲਬ ਟ੍ਰੈਫਿਕਿੰਗ ਨੂੰ ਕੰਟਰੋਲ ਕਰਨਾ। ਇਹ ਪੇਰੈਂਟਸ ਦੀ ਵੀ ਡਿਊਟੀ ਬਣਦੀ ਹੈ ਕਿ ਆਪਣੇ ਬੱਚਿਆਂ ਨੂੰ ਉਹ ਪ੍ਰੋਪਰ ਗਾਈਡਲਾਈਨਸ ਦੇਣ ਕਿ ਜਿਹੜੀ ਹੈ ਡਰਾਈਵਿੰਗ ਹੈ ਉਹ ਰਫ ਨਾ ਕੀਤੀ ਜਾਵੇ।
ਉਸ ਤੋਂ ਬਾਅਦ ਹੁਣ ਪ੍ਰੋਟੈਸਟ ਹੁੰਦੇ ਨੇ, ਪ੍ਰੋਟੈਸਟ ਤੋਂ ਬਾਅਦ ਹੁਣ ਪੁਲਿਸ ਹਰਕਤ ਵਿੱਚ ਆਈ ਹੈ। ਸਾਡੇ ਸਾਹਮਣੇ ਉੱਤੇ
ਬਾਕੀ ਤਾਂ ਦੇਖੋ ਆਪਾਂ ਸਾਰੇ ਇੱਕ ਇਹ ਐਜੂਕੇਸ਼ਨ ਦਾ ਵੀ ਇੱਕ ਹਿੱਸਾ ਹੈ ਇਹ
ਪੁਲਿਸ
ਜੀ।
ਸੇਫ ਡਰਾਈਵਿੰਗ, ਤੇ ਬੱਚਿਆਂ ਨੂੰ ਦੱਸੋ ਕਿ ਥ੍ਰੀ ਵੀਲਰ ਮਤਲਬ ਤਿੰਨ ਸਵਾਰੀਆਂ ਬੱਚੇ ਰੈਸ਼ ਡਰਾਈਵਿੰਗਸ ਕਰਦੇ ਨੇ, ਇਹ ਚੀਜ਼ਾਂ ਡਿਸਪਲਿਨ ਦਾ ਪਾਰਟ ਹੈ,
ਚੌਕੀ ਪੁਲਿਸ ਅਫਸਰ ਚੌਕੀ ਦੇ ਇੰਚਾਰਜ ਨੇ, ਉਹਨਾਂ ਵੱਲੋਂ ਪ੍ਰੈਸ ਵਾਰਤਾ ਕੀਤੀ ਜਾ ਰਹੀ ਹੈ। ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਇੱਕ ਮਹਿਲਾ ਡਰਾਈਵਰ ਨੂੰ ਗ੍ਰਿਫਤਾਰ ਕੀਤਾ ਗਿਆ
ਠੀਕ ਹੈ ਮੈਮ।
ਰਾਈਟ।
ਜਿਹੜੀ ਥਾਰ।